Hello and welcome guys, ਕਿਵੇਂ ਹੋ ਆਪ ਸਾਰੇ? ਘੈਂਟ ਹੋਵੋਗੇ, ਆਪਾਂ ਪੂਰੇ ਘੈਂਟ ਆ। ਤੇ ਅੱਜ ਜੀਤ ਤੋਂ ਪਿਕਅਪ ਲਿੱਤੀ ਸੀ ਤੇ ਉਸ ਨੂੰ ਪੁੱਠੀ ਦੇਈ ਸੀ ਵੀ 4 ਦਿਨ ਚਲਾਉਣ ਖਾਤਰ, ਤੇ ਅੱਜ ਉਹ ਫਾਈਨਲੀ 4 ਦਿਨ ਪੂਰੇ ਹੋ ਗਏ। ਤੇ ਅੱਜ ਮੈਂ ਪਹਿਲਾਂ ਸਕੂਲੋਂ ਅੱਧੀ ਛੁੱਟੀ ਘਰੇ ਆ ਗਿਆ ਸੀਗਾ ਤੇ ਫਿਰ ਅਸੀਂ ਲਾਲਗੜ੍ਹ ਗਏ, ਫਿਰ ਪੁੱਠਾ ਆਇਆ, ਫਿਰ ਫੇਰ ਲਾਲਗੜ੍ਹ ਗਏ, ਫਿਰ ਪਿਕਅਪ ਲੈ ਕੇ ਆਂਦੀ ਲਾਲਗੜ੍ਹੋਂ। ਮੈਂ ਇਕੱਲੇ ਨੇ ਲੈ ਕੇ ਆਂਦੀ ਹੈ ਲਾਲਗੜ੍ਹੋਂ ਜਾ ਕੇ, ਇਕੱਲਾ ਸੀ ਜਮਾਂ, ਕੋਈ ਨਹੀਂ ਸੀ, ਜੱਟ ਇਕੱਲਾ ਸੀ। ਤੇ ਅੱਜ ਲੈ ਕੇ ਆਂਦੀ ਹੈ ਤੇ ਦੇਖੋ ਲੋਡ ਵੀ ਕਰਤੀ। ਉਹ ਪਈ ਹੈ ਟੈਂਕੀ 5000 ਲੀਟਰ ਵਾਲੀ ਆ, ਕੈਨੀ ਭਰੀ ਪਈ ਹੈ। ਇੱਧਰ ਆ ਡੀਜ਼ਲ ਦਾ ਡਰਮ ਭਰਿਆ ਪਿਆ ਤੇ ਲੋਡ ਵੀ ਕਰਤੀ। ਤੇ ਮੈਂ ਇਕੱਲਾ ਲੈ ਕੇ ਆਇਆ ਲਾਲਗੜ੍ਹੋਂ ਜਾ ਕੇ। ਤੇ ਚੈੱਕ ਕਰੋ, ਪਿਕਅਪ 'ਚ ਬੈਠਣ ਦਾ ਨਜ਼ਾਰਾ ਹੀ ਬੜਾ ਆਉਂਦਾ। ਸਟੀਅਰਿੰਗ, ਪਿਕਅਪ 'ਚ ਬੈਠਣ ਦਾ ਨਜ਼ਾਰਾ ਹੀ ਬੜਾ ਆਉਂਦਾ ਇਕੱਲੇ ਨੂੰ। ਦੇਖੋ ਜੇ ਬਾਹਰ ਮੀਂਹ ਆਈ ਜਾਂਦਾ, ਸ਼ੀਸ਼ੇ ਤਾਂ ਉੱਪਰ ਹੈ ਹੀ ਹੈ ਦੋਨੇ। ਬਾਹਰ ਮੀਂਹ ਆਈ ਜਾਂਦਾ ਤਾਂ ਸ਼ੀਸ਼ੇ ਤਾਂ ਉੱਪਰ ਹੋਣੇ ਹੀ ਹੋਣੇ ਚਾਹੀਦੇ। ਤੇ ਮੀਂਹ ਲੱਗਦਾ ਹੋਰ ਨਹੀਂ, ਨਜ਼ਾਰਾ ਆਊਗਾ ਫੁੱਲ ਬੈਠਣ ਦੇ ਵਿੱਚ। ਇੱਕ ਵਾਰੀ ਤੁਹਾਨੂੰ ਬਾਹਰੋਂ ਦਿਖਾਉਂਦੇ, ਚਲੋ ਹੁਣ ਲੋਡ ਕੀਤੀ ਵੀ। ਚਲੋ ਇੱਕ ਵਾਰੀ ਚੈੱਕ ਕਰੋ, ਠੀਕ ਹੈ ਨਾ ਜੀ? ਜਿਵੇਂ ਬਰੇਤੀ ਦੇ ਉੱਤੇ ਤੱਕ ਟਾਇਰ ਮੈਂ ਹੀ ਖੜਾਈ ਹੈ ਇੱਥੇ, ਮੈਂ ਹੀ ਖੜਾਈ ਹੈ। ਵਿੱਚ ਇੱਕ ਆਹ ਪਈ ਆ, ਇੱਥੇ ਤਿੰਨ ਕੁ ਟੰਬੇ ਪਏ ਆ। ਚਲੋ ਫਿਰ ਇੱਕ ਵਾਰੀ ਚੈੱਕ ਕਰੋ ਪੂਰੀ ਹੋਰ। ਸਟਾਈਲ ਨਾਲ ਖੜੀ। ਚਲੋ ਫਿਰ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ 'ਚ, ਤਬ ਤੱਕ ਲਈ ਬਾਏ ਬਾਏ।